ਪੇਸ਼ੈਂਟਸ ਨੇ ਇਹਨਾਂ ਦਾ ਹਾਈਲਾਈਟ ਇਸ ਲਈ ਕਰ ਰਹੇ ਹਾਂ because ਅਸੀਂ ਉਸ ਤਰ੍ਹਾਂ ਦੇ ਕੈਂਸਰ ਦੇ ਇਲਾਜ ਕਰ ਪਾ ਰਹੇ ਹਾਂ ਜੋ ਕਿ ਅਵੇਲੇਬਿਲਿਟੀ ਸਿਰਫ ਵੱਡੀ ਸਿਟੀਜ਼ 'ਚ ਹੁੰਦੀ ਸੀ। ਪਹਿਲੀ ਸੱਟੇ ਤੇ ਕੁਝ ਵੀ ਦੱਸਿਆ ਨਹੀਂ ਜਾ ਸਕਦਾ। ਇਹਦੇ ਬਾਰੇ ਪਹਿਲਾਂ ਪਤਾ ਕਰਨਾ ਪੈਂਦਾ ਹੈ ਕਿਹੜੇ ਟਾਈਪ ਦਾ ਕੈਂਸਰ ਹੈ, ਕਿਹੜੀ ਸਟੇਜ ਦਾ ਕੈਂਸਰ ਹੈ, ਕਿੰਨੀ ਅਗਰੈਸ਼ਨ ਹੈ, ਉਹਦਾ ਕੀ ਪ੍ਰੋਟੋਕਾਲ ਹੈ, ਪਹਿਲਾਂ ਸਰਜਰੀ ਕਰਨੀ ਹੈ, ਪਹਿਲਾਂ ਕੀਮੋ ਕਰਨੀ ਹੈ, ਪਹਿਲਾਂ ਰੇਡੀਏਸ਼ਨ ਕਰਨੀ ਹੈ, ਇਹ ਸਾਰਾ ਪਤਾ ਹੋਣਾ ਜ਼ਰੂਰੀ ਹੈ। ਉਹਦੇ ਲਈ ਤੁਸੀਂ ਪਹਿਲਾਂ ਓਂਕੋਲੋਜਿਸਟ ਨੂੰ ਮੈਨੂੰ ਮਿਲੋਗੇ, ਮੇਰੇ ਵਰਗੇ ਓਂਕੋਲੋਜਿਸਟ ਨੂੰ ਕਿਸੇ ਨੂੰ ਮਿਲੋਗੇ, ਉਹ ਤੁਹਾਨੂੰ ਗਾਈਡਲਾਈਨਸ ਬਣਾ ਕੇ ਦੇਗਾ, ਫਿਰ ਇਹਦਾ ਇਲਾਜ ਪ੍ਰੋਪਰ ਸਕਸੈਸਫੁਲ। ਪੇਸ਼ੈਂਟ 9ਵੇਂ 10ਵੇਂ ਦਿਨ ਤੱਕ ਡਿਸਚਾਰਜ ਹੋ ਜਾਂਦਾ ਹੈ, ਕਈ ਵਾਰੀ 8ਵੇਂ ਦਿਨ ਵੀ ਡਿਸਚਾਰਜ ਹੋ ਜਾਂਦਾ ਹੈ। ਐਂਡ ਜਦੋਂ ਅਸੀਂ ਡਿਸਚਾਰਜ ਕਰਦੇ ਹਾਂ, ਉਹਨੂੰ ਮੂੰਹ ਰਾਹੀਂ ਕੁਛ ਨਾ ਕੁਛ ਖਾ ਕੇ, ਮਤਲਬ ਸੈਮੀ ਸੋਲਿਡ ਡਾਈਟ ਸਟਾਰਟ ਕਰ ਦਿੰਦੇ ਹੁੰਦੇ ਹਾਂ। ਦੇਖੋ, ਮੈਂ ਬੜਾ ਸਿਸਟਮ ਜਦੋਂ ਮੈਂ ਇੱਥੇ ਆਇਆ ਸੀਗਾ, ਮੈਂ ਬੜਾ ਕਲੀਅਰ ਰੱਖਿਆ। ਇੱਕ ਮੈਂ ਐਗਜ਼ਾਮਪਲ ਦਿੰਦਾ, ਛਾਤੀ ਕੱਢਣ ਦਾ ਇੱਕ ਆਪਰੇਸ਼ਨ ਹੁੰਦਾ ਹੈ ਨਾ, ਛਾਤੀ 'ਚ ਕੈਂਸਰ ਹੈ ਫੀਮੇਲਸ ਦੇ ਵਿੱਚ, ਇੱਕ ਛਾਤੀ ਬਚਾਉਣ ਦਾ ਆਪਰੇਸ਼ਨ ਹੈ। ਕੋਸਟ ਮੈਂ ਛਾਤੀ ਕੱਢਣ ਤੇ ਛਾਤੀ ਬਚਾਉਣ ਦੀ ਇੱਕ ਹੀ ਰੱਖੀ ਹੈ।
ਕਹੂੰਗੀ ਕਿ ਜੇ ਤੁਹਾਨੂੰ ਕਦੇ ਵੀ ਥੋੜ੍ਹਾ ਜਿਹਾ ਲੱਗ ਰਿਹਾ ਆ ਕਿ ਤੁਸੀਂ ਥੋੜ੍ਹਾ ਠੀਕ ਨਹੀਂ ਹੋ ਜਾਂ ਇਸ ਤਰ੍ਹਾਂ, ਕਈ ਵਾਰੀ ਦੇਖੀਦਾ ਪੇਟ ਦੇ ਲਈ ਲੋਕ ਅਕਸਰ ਗੈਸ ਦੀ ਬਿਮਾਰੀ ਸਮਝ ਕੇ ਹੀ ਉਹਨੂੰ ਛੱਡ ਦਿੰਦੇ ਆ, ਅਤੇ ਜਾਣਾ ਚਾਹੀਦਾ ਹੈ, ਡਾਕਟਰ ਕੋਲ ਜਾਣਾ ਚਾਹੀਦਾ ਹੈ ਅਤੇ ਇੱਕ ਡਾਕਟਰ 'ਤੇ ਵਿਸ਼ਵਾਸ ਵੀ ਕਰਨਾ ਚਾਹੀਦਾ ਹੈ।
ਪਹਿਲਾਂ ਥੋੜ੍ਹਾ ਜਿਹਾ ਮੈਨੂੰ ਕਮਜ਼ੋਰੀ ਹੋ ਗਈ ਸੀ, ਵਜਨ ਘੱਟ ਗਿਆ ਸੀ ਸਰੀਰ ਦਾ, ਥੋੜ੍ਹਾ ਜਿਹਾ ਚਮੜੀ ਦਾ ਵੀ ਫਰਕ ਪੈਂਦਾ। ਅਤੇ ਬਾਕੀ ਤਾਂ ਮੈਨੂੰ ਤਾਂ ਜੇ ਪੈਪ 'ਚ ਆ ਤਾਂ ਉਹਦਾ ਪਤਾ ਲੱਗ ਹੀ ਜਾਂਦਾ ਵੀ ਰੋਟੀ ਖਾਣ ਲੱਗਿਆ ਤੰਗੀ ਆਉਂਦੀ। ਵਧੀਆ ਜੀ, ਡਾਕਟਰ ਦਾ ਸੁਭਾਅ ਬਹੁਤ ਚੰਗਾ ਵਾ। ਅੱਧਾ ਤਾਂ ਮਰੀਜ਼ ਨੂੰ ਵੈਸੇ ਠੀਕ ਕਰ ਦਿੰਦੇ ਆ, ਜਦੋਂ ਮਤਲਬ ਅਗਲੇ ਨੂੰ ਦੱਸ ਹੀ ਦਿੰਦੇ ਆ ਵੀ ਠੀਕ ਹੋ ਜਾਏਗਾ ਤਾਂ ਇਲਾਜ ਹੈਗਾ। ਬਾਕੀ ਅਸੀਂ ਕਰਾਇਆ ਵਾ, ਹੁਣ ਸਾਨੂੰ ਪੂਰਾ ਵਿਸ਼ਵਾਸ ਆ ਵੀ ਇਹ ਇਲਾਜ ਹੈਗਾ ਵਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV ਤੇ ਇਸ ਵਕਤ ਮੈਂ ਮੌਜੂਦ ਹਾਂ ਅਮਨਦੀਪ ਹਸਪੀਟਲ ਤੋਂ। ਜਿਸ ਤਰ੍ਹਾਂ ਤੁਹਾਨੂੰ ਹਰ ਵਾਰ ਅਸੀਂ ਅਮਨਦੀਪ ਹਸਪੀਟਲ ਤੋਂ ਸਫਲ ਇਲਾਜ ਦੀਆਂ ਕਹਾਣੀਆਂ ਲੈ ਕੇ ਆਉਂਦੇ ਹਾਂ ਤੇ ਅੱਜ ਇੱਕ ਵਾਰ ਫਿਰ ਇੱਕ ਨਹੀਂ ਬਲਕਿ ਦੋ ਦੋ ਸਫਲ ਇਲਾਜ ਅਮਨਦੀਪ ਹਸਪੀਟਲ ਦੇ ਵਿੱਚ ਹੋਏ ਨੇ ਕੈਂਸਰ ਪੇਸ਼ੈਂਟ ਦੇ। ਤੇ ਮੇਰੇ ਨਾਲ ਇਸ ਵਕਤ ਮੌਜੂਦ ਨੇ ਸਰਜੀਕਲ ਔਨਕੋਲੋਜਿਸਟ ਡਾਕਟਰ ਸ਼ਸ਼ਾਂਕ ਮਹਾਜਨ। ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ Great Punjab TV.
Thank you, thank you.
Sir, ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਇੱਕ ਨਹੀਂ, ਅਮਨਦੀਪ ਹਸਪੀਟਲ ਦੇ ਵਿੱਚ ਦੋ ਦੋ ਕੈਂਸਰ ਪੇਸ਼ੈਂਟਸ ਦੇ ਸਫਲ ਇਲਾਜ ਹੋਏ ਨੇ, ਕਿਸ ਤਰ੍ਹਾਂ ਇਹ ਇਲਾਜ ਕੀਤੇ, ਕਿਸ ਤਰ੍ਹਾਂ ਦੀਆਂ ਪ੍ਰੋਬਲਮ ਸੀਗੀਆਂ?
ਕੈਂਸਰ ਦਾ ਇਲਾਜ ਤਾਂ ਅਸੀਂ 100 ਤੋਂ ਵੀ ਉੱਤੇ ਕਰ ਚੁੱਕੇ ਹਾਂ, I think maybe 200, but ਹਾਂ, ਇਹ ਜਿਹੜੇ ਪੇਸ਼ੈਂਟਸ ਨੇ ਇਹਨਾਂ ਦਾ ਹਾਈਲਾਈਟ ਇਸ ਲਈ ਕਰ ਰਹੇ ਹਾਂ because ਅਸੀਂ ਉਸ ਤਰ੍ਹਾਂ ਦੇ ਕੈਂਸਰ ਦੇ ਇਲਾਜ ਕਰ ਪਾ ਰਹੇ ਹਾਂ ਜੋ ਕਿ ਅਵੇਲੇਬਿਲਿਟੀ ਸਿਰਫ ਵੱਡੀ ਸਿਟੀਜ਼ 'ਚ ਹੁੰਦੀ ਸੀ। ਹੁਣ ਅਸੀਂ ਉਹ ਕਰ ਪਾ ਰਹੇ ਹਾਂ। ਫੂਡ ਪਾਈਪ ਦਾ ਕੈਂਸਰ ਦੂਰਬੀਨ ਦੇ ਨਾਲ ਵੱਡੀ ਸਿਟੀਜ਼ 'ਚ ਹੀ ਹੁੰਦਾ ਸੀ, ਐਵੇਂ ਛੋਟੀ ਸਿਟੀਜ਼ 'ਚ ਅਵੇਲੇਬਲ ਨਹੀਂ ਸੀਗਾ, ਹੁਣ ਅਵੇਲੇਬਲ ਹੈ ਐਂਡ ਉਹਦੀ ਰਿਕਵਰੀ ਵੀ ਹੈ। ਐਂਡ ਪੇਟ ਦੇ ਵਿੱਚ ਫੈਲਿਆ ਹੋਇਆ ਕੈਂਸਰ, 10-10 12-12 ਘੰਟੇ ਦੀ ਸਰਜਰੀਜ਼ ਕੈਂਸਰ ਦੀਆਂ, ਉਹ ਸਭ ਅਮਨਦੀਪ ਹਸਪੀਟਲ 'ਚ ਹੁਣ ਮੈਂ ਕਰ ਰਿਹਾ।
ਸਰ, ਕਿਸ ਤਰ੍ਹਾਂ ਦੀਆਂ ਦੋਵੇਂ ਪੇਸ਼ੈਂਟਸ ਨੂੰ ਪ੍ਰੋਬਲਮ ਸੀਗੀਆਂ ਕੈਂਸਰ ਦੇ ਵਿੱਚ, ਕਿਉਂਕਿ ਸਟੇਜਿਸ ਹੁੰਦੀਆਂ ਨੇ, ਔਰ ਇਹਨਾਂ ਦੋਵੇਂ ਪੇਸ਼ੈਂਟਸ ਦੇ ਵਿੱਚ ਕਿਸ ਤਰ੍ਹਾਂ ਦੀਆਂ ਪ੍ਰੋਬਲਮ ਸੀਗੀਆਂ?
ਇੱਕ ਜਿਹੜਾ ਫੂਡ ਪਾਈਪ ਦਾ ਕੈਂਸਰ ਤਾਂ ਯੂਜੂਅਲੀ ਇਹੀ ਹੁੰਦਾ ਕਿ ਭਾਰ ਘਟਦਾ ਪੇਸ਼ੈਂਟ ਦਾ, ਖਾਧਾ ਨਹੀਂ ਜਾਂਦਾ, ਪਹਿਲਾਂ ਫੁਲਕਾ ਨਹੀਂ ਖਾਧਾ ਜਾਂਦਾ, ਫਿਰ ਖਿਚੜੀ ਨਹੀਂ ਖਾਧੀ ਜਾਂਦੀ, ਲਾਸਟ ਸਟੇਜ ਹੁੰਦੀ ਹੈ ਪਾਣੀ ਵੀ ਨਹੀਂ ਪੀਤਾ ਜਾਂਦਾ। ਤੇ ਉਹ ਫਿਰ ਇਹਨਾਂ ਨੂੰ ਇਹ ਸਿਰਫ ਪਾਣੀ ਪੀ ਪਾ ਰਹੇ ਸੀਗੇ, ਪੀਣ ਵਾਲੀ ਚੀਜ਼ਾਂ ਨਹੀਂ ਲੈ ਪਾ ਰਹੇ ਸੀ ਕੁਝ ਵੀ, ਖਿਚੜੀ ਜਾਂ ਸੈਮੀ ਸੋਲਿਡ ਡਾਈਟ ਵੀ ਨਹੀਂ ਲੈ ਪਾ ਰਹੇ ਸੀ। ਇਸ ਤਰੀਕੇ ਨਾਲ ਮੇਰੇ ਕੋਲ ਆਏ ਸੀ ਐਂਡ ਅਸੀਂ ਦੇਖਿਆ ਸਟੇਜ 3 ਸੀਗਾ ਐਂਡ ਪਹਿਲਾਂ ਕਿਰਨਾਂ ਦੇ ਕੇ ਉਹਨੂੰ ਰਿਡਿਊਸ ਕਰਕੇ ਐਂਡ then ਸਾਰਾ ਕੁਝ ਦੂਰਬੀਨ ਦੇ ਨਾਲ ਅਸੀਂ ਕੱਢਿਆ and he is recovering now. ਅਸੀਂ ਉਹ ਮੂੰਹ ਨਾਲ ਫੁਲਕਾ ਵੀ ਖਾ ਰਿਹਾ, ਰੋਟੀ ਵੀ ਖਾ ਰਿਹਾ, ਐਵਰੀਥਿੰਗ he is eating.
ਬਹੁਤ Fast Recovery ਹੋਈ ਹੈ ਔਰ ਸਭ ਤੋਂ ਖਾਸ ਗੱਲ ਇਹ ਰਹੀ ਹੈ ਇਸ ਟ੍ਰੀਟਮੈਂਟ ਦੇ ਵਿੱਚ, ਕਿੰਨੀ ਦੇਰ 'ਚ ਰਿਕਵਰੀ ਹੋ ਜਾਂਦੀ ਹੈ?
ਪੇਸ਼ੈਂਟ 9ਵੇਂ 10ਵੇਂ ਦਿਨ ਤੱਕ ਡਿਸਚਾਰਜ ਹੋ ਜਾਂਦਾ ਹੈ, ਕਈ ਵਾਰੀ 8ਵੇਂ ਦਿਨ ਵੀ ਡਿਸਚਾਰਜ ਹੋ ਜਾਂਦਾ ਹੈ। ਐਂਡ ਜਦੋਂ ਅਸੀਂ ਡਿਸਚਾਰਜ ਕਰਦੇ ਹਾਂ, ਉਹਨੂੰ ਮੂੰਹ ਰਾਹੀਂ ਕੁਛ ਨਾ ਕੁਛ ਖਾ ਕੇ, ਮਤਲਬ ਸੈਮੀ ਸੋਲਿਡ ਡਾਈਟ ਸਟਾਰਟ ਕਰ ਦਿੰਦੇ ਹੁੰਦੇ ਹਾਂ। ਹੁਣ ਮਹੀਨੇ ਤੱਕ ਤਾਂ ਪੇਸ਼ੈਂਟ ਪੂਰਾ ਫੁੱਲ ਡਾਈਟ 'ਤੇ ਆ ਜਾਂਦਾ ਹੈ, ਜੋ ਕਿ ਪਹਿਲਾਂ ਖਾ ਰਿਹਾ ਸੀਗਾ ਉਵੇਂ ਹੀ ਖਾ ਲੈਂਦਾ। ਥੋੜ੍ਹੇ ਡਾਈਟ ਦੇ ਸ਼ਡਿਊਲਸ ਚੇਂਜ ਹੋ ਜਾਂਦੇ ਆ, ਬਟ ਪੂਰਾ ਖਾ ਪਾਉਂਦਾ। ਐਂਡ ਰਿਕਵਰੀ ਇਹੀ ਹੈ ਕਿ ਜਦੋਂ ਦੂਰਬੀਨ ਦੇ ਨਾਲ ਆਪਰੇਸ਼ਨ ਹੁੰਦਾ, ਖੂਨ ਲੋਸ ਬਹੁਤ ਘੱਟ ਹੁੰਦਾ, ਪੇਸ਼ੈਂਟ ਦਾ ਐਕਸਪੋਜ਼ਰ ਘੱਟ ਹੁੰਦਾ, ਪੇਨ ਘੱਟ ਹੁੰਦੀ ਹੈ, ਪੇਸ਼ੈਂਟ ਜਲਦੀ ਸਵੇਰੇ ਉੱਠ ਕੇ ਬੈਠ ਜਾਂਦਾ ਐਂਡ ਪੇਸ਼ੈਂਟ ਆਪਣੀ ਐਕਸਰਸਾਈਜ਼ਸ ਐਂਡ ਐਵਰੀਥਿੰਗ ਜਲਦੀ ਕਰਨ ਲੱਗ ਜਾਂਦਾ ਤੇ ਰਿਕਵਰੀ ਫਾਸਟ ਹੋ ਜਾਂਦੀ ਹੈ। ਪੇਟ ਦਾ ਕੈਂਸਰ ਜਿਵੇਂ ਅਸੀਂ ਆਪਰੇਟ ਕਰ ਰਹੇ ਹਾਂ, ਕਈ ਵੱਡੀ ਵੱਡੀ ਸਰਜਰੀਜ਼ ਕਰ ਰਹੇ ਹਾਂ, ਉਹਦੇ 'ਚ ਅਸੀਂ ਇਰਾਸ ਪ੍ਰੋਟੋਕਾਲ ਫੋਲੋ ਕਰ ਰਹੇ ਹਾਂ, ਜੋ ਕਿ ਇੰਟਰਨੈਸ਼ਨਲ ਗਾਈਡਲਾਈਨਸ ਦੇ ਅਕੋਰਡਿੰਗ ਹੈਗਾ। ਉਹਦੇ ਵਿੱਚ ਪੇਨਲੈਸ ਰਿਕਵਰੀ ਬਹੁਤ ਜ਼ਰੂਰੀ ਹੈ, ਉਹਦੇ ਵਿੱਚ ਐਨਸਥੀਸੀਆ ਦਾ ਪਾਰਟ ਬਹੁਤ ਜ਼ਰੂਰੀ ਹੈ, ਆਈਸੀਯੂ ਦਾ ਪਾਰਟ ਬਹੁਤ ਜ਼ਰੂਰੀ ਹੈ। ਇਹ ਸਾਰੀ ਚੀਜ਼ਾਂ ਅਗਰ ਅਵੇਲੇਬਲ ਹੁੰਦੀਆਂ ਤਾਂ ਹੀ ਇਹ ਸਭ ਵੱਡੇ ਸਰਜਰੀਜ਼ ਹੋ ਪਾਉਂਦੀਆਂ।
ਸਰ, ਅਕਸਰ ਦੇਖਿਆ ਜਾਵੇ ਤਾਂ ਜਦੋਂ ਕਿਸੇ ਨੂੰ ਵੀ ਪਤਾ ਲੱਗਦਾ ਹੈ ਕਿ ਮੈਨੂੰ ਕੈਂਸਰ ਹੈ ਤਾਂ ਮਾਈਂਡ ਸੈਟਅਪ ਇੱਦਾਂ ਦਾ ਹੁੰਦਾ ਹੈ ਕਿ ਡਰ ਜਾਂਦੇ ਨੇ, ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ ਕਿ ਇਹਦਾ ਕੋਈ ਇਲਾਜ ਹੀ ਨਹੀਂ ਹੈ। ਇਸ ਤਰ੍ਹਾਂ ਦੇ ਪੇਸ਼ੈਂਟਸ ਨੂੰ ਤੁਸੀਂ ਕਿਵੇਂ ਹੈਂਡਲ ਕਰਦੇ ਹੋ? ਕਿਸ ਤਰ੍ਹਾਂ ਦੀ ਕਾਉਂਸਲਿੰਗ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ?
ਪਹਿਲਾਂ ਤਾਂ ਦੇਖੋ, ਪੇਸ਼ੈਂਟ ਜਦੋਂ ਸਾਡੇ ਕੋਲ ਆਉਂਦਾ ਹੈ, ਪਹਿਲੀ ਸੱਟੇ 'ਤੇ ਕੁਝ ਵੀ ਦੱਸਿਆ ਨਹੀਂ ਜਾ ਸਕਦਾ। ਇਹਦੇ ਬਾਰੇ ਪਹਿਲਾਂ ਪਤਾ ਕਰਨਾ ਪੈਂਦਾ ਹੈ ਕਿਹੜੇ ਟਾਈਪ ਦਾ ਕੈਂਸਰ ਹੈ, ਕਿਹੜੀ ਸਟੇਜ ਦਾ ਕੈਂਸਰ ਹੈ, ਕਿੰਨੀ ਅਗਰੈਸ਼ਨ ਹੈ, ਉਹਦਾ ਕੀ ਪ੍ਰੋਟੋਕਾਲ ਹੈ, ਪਹਿਲਾਂ ਸਰਜਰੀ ਕਰਨੀ ਹੈ, ਪਹਿਲਾਂ ਕੀਮੋ ਕਰਨੀ ਹੈ, ਪਹਿਲਾਂ ਰੇਡੀਏਸ਼ਨ ਕਰਨੀ ਹੈ, ਇਹ ਸਾਰਾ ਪਤਾ ਹੋਣਾ ਜ਼ਰੂਰੀ ਹੈ। ਉਹਦੇ ਲਈ ਤੁਸੀਂ ਪਹਿਲਾਂ ਓਂਕੋਲੋਜਿਸਟ ਨੂੰ ਮੈਨੂੰ ਮਿਲੋਗੇ, ਮੇਰੇ ਵਰਗੇ ਓਂਕੋਲੋਜਿਸਟ ਨੂੰ ਕਿਸੇ ਨੂੰ ਮਿਲੋਗੇ, ਉਹ ਤੁਹਾਨੂੰ ਗਾਈਡਲਾਈਨਸ ਬਣਾ ਕੇ ਦੇਗਾ, ਫਿਰ ਇਹਦਾ ਇਲਾਜ ਪ੍ਰੋਪਰ ਸਕਸੈਸਫੁਲ ਹੋ ਸਕਦਾ। ਜੇ ਆਪਾਂ ਪੇਸ਼ੈਂਟ ਆਇਆ, ਮੈਂ ਕਿਹਾ ਕਿ ਮੇਰੇ ਕੋਲ ਆਇਆ, ਮੈਂ ਸਰਜਰੀ ਕਰ ਦੇਵਾਂ, ਜਾਂ ਕਿਸੇ ਕੀਮੋ ਵਾਲੇ ਕੋਲ ਗਿਆ ਕਿ ਮੈਂ ਕੀਮੋ ਦੇ ਦੇਵਾਂ, ਫਿਰ ਉਸ ਤਰੀਕੇ ਨਾਲ ਇਲਾਜ ਨਹੀਂ ਹੁੰਦਾ। ਇਲਾਜ ਕਰਨ ਲਈ ਬੜਾ ਐਥੀਕਲ ਔਰ ਪੇਸ਼ੈਂਟ ਸੈਂਟਰਿਕ ਅਪਰੋਚ ਚਾਹੀਦੀ।
ਅਮਨਦੀਪ ਹਸਪੀਟਲ ਦੇ ਵਿੱਚ ਕਿਸ ਤਰ੍ਹਾਂ ਦੀਆਂ, ਅਗਰ ਦੇਖਿਆ ਜਾਵੇ, ਮਾਡਰਨ ਟੈਕਨੀਕਸ ਦੇ ਨਾਲ ਇਲਾਜ ਕੀਤਾ ਜਾਂਦਾ ਹੈ ਕੈਂਸਰ ਪੇਸ਼ੈਂਟਸ?
ਜੋ ਵੀ ਮੈਂ ਉਹੀ ਗੱਲ ਫਿਰ ਤੋਂ ਰਿਪੀਟ ਕਰਾਂਗਾ, ਜੋ ਵੀ ਵੱਡੀ ਸਿਟੀਜ਼ 'ਚ ਜਾਂ I would say ਕਿ ਕਿਤੇ ਵੀ ਹੁੰਦਾ ਸੀਗਾ, ਉਹ ਇਲਾਜ ਸਭ ਅਸੀਂ ਇੱਥੇ ਕਰ ਰਹੇ ਹਾਂ। ਕੋਈ ਐਵੇਂ ਦੀ ਸਰਜਰੀ ਨਹੀਂ ਹੈ ਜਿਹੜੀ ਸਾਨੂੰ ਰੈਫਰ ਕਰਨੀ ਪੈਂਦੀ ਹੈ ਕਿ ਜਾ ਕੇ ਕਿਤੇ ਹੋਰ ਕਰਾ ਲਓ। ਕਿਸੇ ਦੇ ਚੂਲੇ ਦੇ ਵਿੱਚ ਕੈਂਸਰ ਹੈ, ਕਿਸੇ ਦੇ ਪੇਟ ਦੇ ਵਿੱਚ ਕੈਂਸਰ ਹੈ, ਕਿਸੇ ਦੇ ਜਬਾੜੇ ਦੇ ਵਿੱਚ ਕੈਂਸਰ ਹੈ, ਕਮਾਂਡੋ ਸਰਜਰੀਜ਼ ਪੇਟ ਦੀਆਂ, ਕਿਤੇ ਵੀ ਕੋਈ ਦੂਰਬੀਨ, ਪਿਸ਼ਾਬ ਦੀ ਥੈਲੀ ਕੱਢਣੀ ਹੈ, ਪਿਸ਼ਾਬ ਦੀ ਥੈਲੀ ਕੱਢ ਕੇ ਉਹ ਵੀ ਦੂਰਬੀਨ ਨਾਲ ਮੈਂ ਕੱਢ ਰਿਹਾ ਪਿਸ਼ਾਬ ਦੀ ਥੈਲੀ ਦਾ ਕੈਂਸਰ, ਐਂਡ ਉਹਨੂੰ ਫਿਰ ਬਣਾ ਦਿੰਦੇ ਹਾਂ, ਨਵੀਂ ਥੈਲੀ ਬਣਾ ਦਿੰਦੇ ਹਾਂ। ਸੋ ਇਹ ਸਭ ਚੀਜ਼ਾਂ is possible and ਅਸੀਂ ਜੋ ਜੋ ਵੀ ਕਰਨਾ ਚਾਹੁੰਦੇ ਹਾਂ ਇਸ 'ਚ ਅਸੀਂ ਕਰੀ ਜਾਂਦੇ ਹਾਂ।
ਸੋ ਐਵੇਂ ਦਾ ਕੋਈ, we are doing everything which is very advanced, ਹੈ ਨਾ।
ਰਿਕਵਰੀ ਫਾਸਟ ਹੋ ਜਾਂਦੀ ਹੈ, ਐਡਵਾਂਸ ਟਰੀਟਮੈਂਟ ਹੈ ਉਹ ਦਿੱਤਾ ਜਾਂਦਾ, ਲੇਕਿਨ ਇਸ ਦੇ ਨਾਲ ਨਾਲ ਪੇਸ਼ੈਂਟਸ ਦੇ ਵਿੱਚ ਇਹ ਵੀ ਡਰ ਹੁੰਦਾ ਹੈ ਕਿ ਕੋਸਟ ਕਿੰਨੀ ਹੈ, ਕਿਉਂਕਿ ਅਕਸਰ ਹੀ ਜਦੋਂ ਵੱਡੀ ਬਿਮਾਰੀ ਦੀ ਗੱਲ ਆਉਂਦੀ ਹੈ ਤਾਂ ਖਰਚਾ ਵੀ ਉੱਥੇ ਜ਼ਿਆਦਾ ਹੁੰਦਾ ਹੈ। ਤਾਂ ਅਮਨਦੀਪ ਹਸਪੀਟਲ ਦੇ ਵਿੱਚ ਇਸ ਦਾ ਇਲਾਜ ਸਸਤਾ ਹੈ ਜਾਂ ਮਹਿੰਗਾ?
ਦੇਖੋ, ਮੈਂ ਬੜਾ ਸਿਸਟਮ ਜਦੋਂ ਮੈਂ ਇੱਥੇ ਆਇਆ ਸੀਗਾ, ਮੈਂ ਬੜਾ ਕਲੀਅਰ ਰੱਖਿਆ। ਇੱਕ ਮੈਂ ਐਗਜ਼ਾਮਪਲ ਦਿੰਦਾ, ਛਾਤੀ ਕੱਢਣ ਦਾ ਇੱਕ ਆਪਰੇਸ਼ਨ ਹੁੰਦਾ ਹੈ ਨਾ, ਛਾਤੀ 'ਚ ਕੈਂਸਰ ਹੈ ਫੀਮੇਲਸ ਦੇ ਵਿੱਚ, ਇੱਕ ਛਾਤੀ ਬਚਾਉਣ ਦਾ ਆਪਰੇਸ਼ਨ ਹੈ। ਕੋਸਟ ਮੈਂ ਛਾਤੀ ਕੱਢਣ ਤੇ ਛਾਤੀ ਬਚਾਉਣ ਦੀ ਇੱਕ ਹੀ ਰੱਖੀ ਹੈ, ਸੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੇਡੀਜ਼ ਛਾਤੀ ਬਚਾਉਣ ਦੇ ਵੱਲ ਜਾਣ। ਸੋ ਕੋਸਟ ਉਨਾ ਜ਼ਿਆਦਾ ਨਹੀਂ ਹੈ ਜਿੰਨਾ ਸਾਨੂੰ ਲੱਗਦਾ ਹੈ। ਜਦ ਤੱਕ ਤੁਸੀਂ ਕਿਸੇ ਦੇ ਦਰ 'ਤੇ ਆਓਗੇ ਨਹੀਂ ਤਾਂ ਪਤਾ ਕਿਵੇਂ ਚੱਲੇਗਾ, ਠੀਕ ਹੈ ਨਾ? ਤੇ ਪਹਿਲਾਂ ਤਾਂ ਜਾਣਾ ਪੈਣਾ ਹੈ, ਕਿਸੇ ਮੰਦਿਰ ਜਾਣਾ ਹੈ ਤਾਂ ਹੀ ਪਤਾ ਲੱਗਣਾ ਉੱਥੇ ਰੱਬ ਬੈਠਾ ਹੈ ਕਿ ਨਹੀਂ, ਕਿ ਜੋ ਵੀ ਹੈ ਨਾ। ਸੋ ਦਾ ਪੁਆਇੰਟ is ਕਿ ਪਹਿਲਾਂ ਤੁਹਾਨੂੰ ਉੱਥੇ ਪਹੁੰਚਣਾ ਪੈਣਾ ਹੈ। ਤਾਂ ਕੋਸਟ I feel, ਮੈਂ ਇੱਕ ਤੁਹਾਨੂੰ ਐਗਜ਼ਾਮਪਲ ਦਿੱਤਾ, ਛਾਤੀ ਬਚਾਉਣ ਦਾ ਤੇ ਛਾਤੀ ਕੱਢਣ ਦਾ ਸੇਮ ਕੋਸਟ ਹੈ। ਯੂਜੂਅਲੀ ਛਾਤੀ ਬਚਾਉਣ ਦਾ ਕੋਸਟ ਜ਼ਿਆਦਾ ਹੁੰਦਾ ਕਿਉਂਕਿ ਉਹਦੇ ਵਿੱਚ ਟੈਕਨੀਕਲੀ ਮੋਰ ਡਿਫੀਕਲਟ ਹੈ। ਤਾਂ ਬਟ ਐਵੇਂ ਦਾ ਅਸੀਂ ਰੱਖਿਆ ਹੀ ਨਹੀਂ। ਜਦੋਂ ਮੈਂ ਅੰਮ੍ਰਿਤਸਰ ਦੇ ਵਿੱਚ ਆਇਆ ਸੀ, ਆਈ ਥਾਟ ਕਿ ਦੂਰਬੀਨ ਨਾਲ ਕਰ ਰਹੇ ਹਾਂ ਚਾਹੇ ਚੀਰੇ ਨਾਲ ਕਰ ਰਹੇ ਹਾਂ, ਸੇਮ ਕੋਸਟ ਰੱਖਾਂਗੇ, ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ, ਕੁਝ ਮੁਸ਼ਕਿਲ ਨਾਲ ਬਹੁਤ, ਪਰ ਉਨੀ ਜਲਦੀ ਡਿਸਚਾਰਜ ਵੀ ਹੋ ਜਾਂਦਾ ਤੇ ਓਵਰਆਲ ਕੋਸਟ ਘੱਟ ਜਾਂਦੀ ਹੈ, overall cost.
Thank you so much sir ਗੱਲਬਾਤ ਕਰਨ ਲਈ। ਸੋ ਅੱਗੇ ਸਾਡੇ ਨਾਲ ਪੇਸ਼ੈਂਟਸ ਵੀ ਮੌਜੂਦ ਨੇ ਜੋ ਕਿ ਹੁਣ ਪੂਰੀ ਤਰ੍ਹਾਂ ਇਸ ਬਿਮਾਰੀ ਤੋਂ, ਜੋ ਕਿ ਕੈਂਸਰ ਪੇਸ਼ੈਂਟ ਸੀਗੇ, ਉਹ ਪੂਰੀ ਤਰ੍ਹਾਂ ਫ੍ਰੀ ਹੋ ਚੁੱਕੇ ਨੇ। ਗੱਲਬਾਤ ਕਰਦੇ ਹਾਂ। ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਮਲਜੀਤ ਕੌਰ ਹੈ।
ਤੇ ਉਮਰ ਕਿੰਨੀ ਹੈ ਤੁਹਾਡੀ?
ਮੇਰੀ 48।
ਤੇ ਕਿਸ ਤਰ੍ਹਾਂ ਦੀ ਮੈਮ, ਜਿਸ ਤਰ੍ਹਾਂ ਤੁਹਾਨੂੰ ਕੈਂਸਰ, ਤੁਸੀਂ ਪੇਸ਼ੈਂਟ ਸੀਗੇ, ਕਿਸ ਤਰ੍ਹਾਂ ਡਾਕਟਰਾਂ ਨੇ ਇੱਥੇ ਤੁਹਾਡੇ ਨਾਲ ਟਰੀਟਮੈਂਟ ਕੀਤਾ, ਕਿਸ ਤਰ੍ਹਾਂ ਕਾਉਂਸਲਿੰਗ ਕੀਤੀ, ਆਪਣੇ ਜੋ ਤੁਹਾਡਾ ਐਕਸਪੀਰੀਅੰਸ ਰਿਹਾ ਇਸ ਹਸਪੀਟਲ ਦੇ ਨਾਲ ਉਹ ਸ਼ੇਅਰ ਕਰੋ।
ਮੇਰਾ ਅਮਨਦੀਪ ਹਸਪੀਟਲ ਦਾ ਤਾਂ ਐਕਸਪੀਰੀਅੰਸ ਬਹੁਤ ਵਧੀਆ ਰਿਹਾ, ਕਿਉਂਕਿ ਮੈਨੂੰ ਵਿੱਚ ਬਹੁਤ ਜਿਸ ਤਰ੍ਹਾਂ ਆਪਣੇ ਰਿਲੇਟਿਵਸ ਕਹਿ ਦਿੰਦੇ ਆ ਜਦ ਵੀ ਇੱਥੇ ਚੱਲ ਜਾਓ, PGI ਕਿਉਂ ਨਹੀਂ ਜਾ ਰਹੇ ਤੁਸੀਂ, ਇੱਥੇ ਕੀ ਹੈ, ਲੁਧਿਆਣੇ ਚਲੇ ਜਾਓ, DMC ਚਲੇ ਜਾਓ। ਪਰ ਪਤਾ ਨਹੀਂ, ਮੈਂ ਜਿਵੇਂ ਸਰ ਕੋਲ ਆਈ ਸੀ, ਮੈਂ ਪਹਿਲਾਂ ਵੀ ਦੱਸਿਆ ਸੀ ਕਿ ਸਰ ਦੀ ਜਿਹੜੀ ਗੱਲਬਾਤ ਇੱਕ ਹੁੰਦਾ ਨਾ ਪੋਜ਼ੀਟਿਵ ਕਰ ਦੇਣਾ ਬੰਦੇ ਨੂੰ ਬਿਲਕੁਲ, ਤਾਂ ਮੈਨੂੰ ਲੱਗਾ ਕਿ ਸ਼ਾਇਦ ਮੈਨੂੰ ਇੱਥੇ ਹੀ ਆਪਣਾ ਇਲਾਜ ਕਰਾਉਣਾ ਚਾਹੀਦਾ ਹੈ। ਬਾਕੀ ਸਰ ਨੇ ਪੂਰਾ ਮਤਲਬ ਕਿ ਸਮਝਾਇਆ ਬਿਮਾਰੀ ਬਾਰੇ।
ਕਿੰਨੀ ਦੇਰ ਦੇ ਵਿੱਚ ਮੈਮ ਰਿਕਵਰੀ ਹੋ ਗਈ?
ਮੈਂ ਤਾਂ ਇੱਕ ਮੰਥ ਦੇ ਵਿੱਚ ਹੀ।
ਪ੍ਰੋਪਰ ਹੁਣ ਪੂਰੇ ਜੋ ਇਸ ਤਰ੍ਹਾਂ ਪਹਿਲਾਂ ਤੁਸੀਂ ਖਾਂਦੇ ਸੀ?
ਬਾਕੀ ਹਾਂਜੀ, ਖਾ ਰਹੀ ਹਾਂ। ਬਾਕੀ ਵੀਕਨੈਸ ਤਾਂ ਤੁਹਾਨੂੰ ਪਤਾ ਵਾ ਕਿ ਹੁਣ ਹੌਲੀ ਹੌਲੀ।
ਜਦੋਂ ਸ਼ੁਰੂਆਤੀ ਪਤਾ ਲੱਗਦਾ ਕਿ ਸਾਨੂੰ ਇਸ ਤਰ੍ਹਾਂ ਦੀ ਕੋਈ ਡਿਸੀਜ਼ ਹੈ ਤਾਂ ਘਰ ਦੇ ਵਿੱਚ ਵੀ ਥੋੜਾ ਮਾਹੌਲ ਬਣ ਜਾਂਦਾ ਹੈ, ਇੱਕ ਦੂਜੇ ਨਾਲ ਥੋੜਾ ਹੋ ਜਾਂਦਾ ਹੈ ਕਿ ਇਸ ਨੂੰ ਇਸ ਡਿਸੀਜ਼ ਹੈ, ਤਾਂ ਤੁਹਾਡੇ ਨਾਲ ਵੀ ਕੁਝ ਇਸ ਤਰ੍ਹਾਂ ਦਾ?
ਥੋੜ੍ਹਾ ਤਾਂ ਫੀਲ ਹੋਇਆ ਸੀ, ਕਿਉਂਕਿ ਮੇਰਾ ਪਹਿਲਾਂ ਵੀ ਆਪਰੇਟ ਹੋ ਚੁੱਕਾ ਸੀ, ਤਾਂ ਮੈਨੂੰ ਥੋੜ੍ਹਾ ਜਿਹਾ ਤਾਂ ਫੀਲ ਹੋਇਆ ਸੀ, ਪਰ ਪਤਾ ਨਹੀਂ ਸ਼ਾਇਦ ਕਿ ਨਹੀਂ ਇੰਨਾ ਲੱਗਾ ਕਿ ਮੈਨੂੰ ਸਰ ਨੇ ਕਿਹਾ ਸੀ ਕਿ ਇੰਨੀ ਖਤਰਨਾਕ ਨਹੀਂ ਹੈ, ਵੀ ਇਹ ਟਰੀਟੇਬਲ ਆ, ਕਿਉਰੇਬਲ ਆ, ਤਾਂ ਇੱਕ ਵਿਸ਼ਵਾਸ ਹੋ ਗਿਆ।
ਬਾਕੀ ਥੋੜ੍ਹਾ ਜਿਹਾ ਮੇਰੇ ਖਿਆਲ ਹੌਸਲਾ ਵੀ ਰੱਖਣਾ ਚਾਹੀਦਾ। ਹਾਂਜੀ।
ਤੇ ਆਪਣੇ ਵਰਗੇ ਹੋਰ ਜਿਸ ਤਰ੍ਹਾਂ ਬਹੁਤ ਸਾਰੇ ਲੋਕ ਹੁੰਦੇ ਨੇ, ਹਨਾ, ਉਹਨਾਂ ਨੂੰ ਇਸ ਤਰ੍ਹਾਂ ਦੀ ਬਿਮਾਰੀ ਹੋ ਜਾਂਦੀ ਹੈ, ਲੇਕਿਨ ਉਹ ਹਿੰਮਤ ਹਾਰ ਜਾਂਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ? ਕਿਉਂਕਿ ਇੱਕ ਮਿਸਾਲ ਤੁਸੀਂ ਬਣੇ ਹੋ ਔਰ ਡਟ ਕੇ ਜਿਹੜਾ ਹੈ ਇਸ ਡਿਸੀਜ਼ ਦਾ ਮੁਕਾਬਲਾ ਕਰਕੇ ਅੱਜ ਤੰਦਰੁਸਤ ਹੋ।
ਹਾਂਜੀ, ਮੈਂ ਇਹੀ ਕਹੂੰਗੀ ਕਿ ਜੇ ਤੁਹਾਨੂੰ ਕਦੇ ਵੀ ਥੋੜ੍ਹਾ ਜਿਹਾ ਲੱਗ ਰਿਹਾ ਆ ਕਿ ਤੁਸੀਂ ਥੋੜ੍ਹਾ ਠੀਕ ਨਹੀਂ ਹੋ ਜਾਂ ਇਸ ਤਰ੍ਹਾਂ, ਕਈ ਵਾਰੀ ਦੇਖੀਦਾ ਪੇਟ ਦੇ ਲਈ ਲੋਕ ਅਕਸਰ ਗੈਸ ਦੀ ਬਿਮਾਰੀ ਸਮਝ ਕੇ ਹੀ ਉਹਨੂੰ ਛੱਡ ਦਿੰਦੇ ਆ। ਅਤੇ ਜਾਣਾ ਚਾਹੀਦਾ ਹੈ, ਡਾਕਟਰ ਕੋਲ ਜਾਣਾ ਚਾਹੀਦਾ ਹੈ ਅਤੇ ਇੱਕ ਡਾਕਟਰ 'ਤੇ ਵਿਸ਼ਵਾਸ ਵੀ ਕਰਨਾ ਚਾਹੀਦਾ ਹੈ। ਜੇ ਉਹ ਤੁਹਾਨੂੰ ਕਹਿ ਰਹੇ ਆ ਵੀ ਕੋਈ ਟੈਸਟ ਕਰਵਾਉਣਾ ਹੈ ਜਾਂ ਕੀ ਹੈ, ਤੁਹਾਨੂੰ ਕਰਵਾ ਲੈਣਾ ਚਾਹੀਦਾ ਹੈ, ਬਜਾਏ ਇੱਧਰ ਉੱਧਰ ਜਾਣ ਦੇ, ਠੀਕ ਹੈ ਨਾ। ਅਤੇ ਇਲਾਜ ਹੈ, ਡਰਨਾ ਨਹੀਂ ਚਾਹੀਦਾ।
ਸਮੇਂ ਰਹਿੰਦੇ ਮਤਲਬ ਇਲਾਜ ਕਰਵਾ ਲੈਣਾ ਚਾਹੀਦਾ, ਇਸ ਚੀਜ਼ਾਂ ਨੂੰ ਨੈਗਲੈਕਟ ਨਹੀਂ ਕਰਨਾ ਚਾਹੀਦਾ। ਸੋ ਬਿਲਕੁਲ ਅੱਗੇ ਇੱਕ ਹੋਰ ਜਿਹੜੇ ਪੇਸ਼ੈਂਟ ਨੇ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਜਿਹੜੀ ਹੈ ਜ਼ਰੂਰ ਕਰਾਂਗੇ, ਕਿਉਂਕਿ ਅਮਨਦੀਪ ਹਸਪੀਟਲ ਦੇ ਵਿੱਚ ਲਗਾਤਾਰ ਦੇਖਿਆ ਜਾਵੇ ਤਾਂ ਹੁਣ ਅਗਰ ਗੱਲ ਕੀਤੀ ਜਾਵੇ ਤਾਂ ਕੋਈ ਗਿਣਤੀ ਨਹੀਂ ਹੈ ਕਿ ਕਿੰਨੇ ਕੈਂਸਰ ਪੇਸ਼ੈਂਟਸ ਦਾ ਇੱਥੇ ਇਲਾਜ ਹੋ ਚੁੱਕੇ ਨੇ, ਲੇਕਿਨ Fast Recovery ਦੇ ਨਾਲ ਜੋ ਇਲਾਜ ਹੋਏ ਨੇ, ਉਹਨਾਂ ਦੀ ਹੀ ਅੱਜ ਤੁਹਾਨੂੰ ਇੱਕ ਕਹਾਣੀ ਜਿਹੜੀ ਹੈ ਉਹ ਪੇਸ਼ ਕਰ ਰਹੇ ਹਾਂ। ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਦੀਦਾਰ ਸਿੰਘ।
ਸਰ, ਕਿੰਨੀ ਉਮਰ ਹੈ ਤੁਹਾਡੀ?
ਮੇਰੀ 60 ਸਾਲ ਆ।
ਤੇ ਸਰ, ਕਿਵੇਂ ਪਤਾ ਲੱਗਾ ਕਿ ਮੈਨੂੰ ਇਸ ਤਰ੍ਹਾਂ ਦੀ ਕੈਂਸਰ ਵਰਗੀ ਬਿਮਾਰੀ ਹੈ ਤੇ ਅਮਨਦੀਪ ਹਸਪੀਟਲ ਤੱਕ ਪਹੁੰਚ ਕਿਵੇਂ ਕੀਤੀ?
ਇਹ ਜੇ ਮੈਨੂੰ ਪਤਾ ਲੱਗਾ ਮੇਰੀ ਫੂਡ ਪਾਈਪ 'ਚ ਸੀ, ਫੂਡ ਪਾਈਪ 'ਚ ਸੀ ਅਤੇ ਫੂਡ ਪਾਈਪ 'ਚ ਜਦੋਂ ਖਾਣਾ ਖਾਣ ਲੱਗਿਆ ਤੰਗੀ ਆਉਂਦੀ ਸੀ, ਅਤੇ ਜਦੋਂ ਖਾਣਾ ਖਾਣ ਲੱਗਿਆ ਤੰਗੀ ਆ, ਫਿਰ ਆਟੋਮੈਟਿਕ ਹੀ ਪਤਾ ਲੱਗਦਾ ਹੀ ਆ ਵੀ ਮੈਂ ਤਾਂ ਜਿਵੇਂ ਸਮਝਿਆ ਵੀ ਹੋਰ ਕੋਈ ਨੁਕਸ ਹੋਣਾ। ਫਿਰ ਮੈਂ ਗੁਰਦਾਸਪੁਰ ਚੈੱਕ ਕਰਾਇਆ ਇੱਕ ਡਾਕਟਰ ਕੋਲ, ਉਹਨਾਂ ਮੇਰੀ ਫੂਡ ਪਾਈਪ 'ਚ ਪੈਪ ਪਾ ਕੇ ਅਤੇ ਚੈੱਕ ਕੀਤਾ, ਉਹਦੇ ਵਿੱਚੋਂ ਥੋੜ੍ਹਾ ਟੁਕੜਾ ਲੈ ਕੇ ਉਹਨਾਂ ਦਿੱਲੀ ਭੇਜਿਆ। ਦਿੱਲੀਓਂ ਫਿਰ ਜਦੋਂ ਰਿਪੋਰਟ ਆਈ 10-12 ਦਿਨਾਂ ਬਾਅਦ, ਤਾਂ ਉਹ ਵਾਕਿਆ ਹੀ ਕੈਂਸਰ ਸੀ। ਫਿਰ ਅਸੀਂ ਗੂਗਲ 'ਤੇ ਸਰਚ ਮਾਰੀ, ਡਾਕਟਰ ਸਤਾਸ ਮਹਾਜਨ ਜੋ ਕਿ ਇੱਥੇ ਅਮਨਦੀਪ ਦੇ ਲੱਗੇ ਆ, ਇਹਨਾਂ ਨਾਲ ਸੰਪਰਕ ਕੀਤਾ। ਇਹਨਾਂ ਨੂੰ ਬੜਾ ਹੌਸਲਾ ਦਿੱਤਾ ਵੀ ਇਹਦਾ ਇਲਾਜ ਹੈਗਾ ਵਾ। ਜਦੋਂ ਹੌਸਲਾ ਡਾਕਟਰ ਦੇ ਦਿੰਦੇ ਨੇ, ਫਿਰ ਅੱਧਾ ਬੰਦਾ ਤਾਂ ਵੈਸੇ ਠੀਕ ਹੋ ਜਾਂਦਾ। ਅਤੇ ਇਹ ਕਰਕੇ ਫਿਰ ਇਹਨਾਂ ਜੋ ਜੋ ਸਾਨੂੰ ਟਰੀਟਮੈਂਟ ਦੱਸਿਆ, ਜਿੱਥੇ ਜਿੱਥੇ ਟੈਸਟ ਦੱਸੇ, ਉਹ ਅਸੀਂ ਕਰਾਏ। ਫਿਰ ਇਹਨਾਂ ਮੇਰੀਆਂ ਕਿਰਨਾਂ ਲਾਈਆਂ, ਕਿਰਨਾਂ ਮੇਰੀਆਂ 23 ਲੱਗੀਆਂ। 23 ਕਿਰਨਾਂ ਤੋਂ ਬਾਅਦ ਫਿਰ ਸਰੀਰ ਤੁਹਾਨੂੰ ਪਤਾ ਕਮਜ਼ੋਰ ਤਾਂ ਹੋਣਾ ਸੀ।
ਜੀ ਬਿਲਕੁਲ।
ਫਿਰ ਜਦੋਂ ਸਰੀਰ ਕਮਜ਼ੋਰ ਹੋ ਗਿਆ ਅਤੇ ਉਸ ਤੋਂ ਬਾਅਦ ਫਿਰ ਇਹਨਾਂ 1.5 ਮਹੀਨੇ ਦੀ ਮੈਨੂੰ ਰੈਸਟ ਦਿੱਤੀ। ਫਿਰ ਮੇਰਾ ਸਰੀਰ ਥੋੜ੍ਹਾ ਜਿਹਾ ਠੀਕ ਹੋਇਆ ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਮੇਰਾ ਆਪਰੇਟ ਕੀਤਾ। ਆਪਰੇਟ ਕਰਕੇ ਅਤੇ ਫਿਰ ਮੇਰੇ 10-12, 10 ਕੁ ਦਿਨ ਇੱਥੇ ਰੱਖਿਆ, ਦੂਰਬੀਨ ਨਾਲ ਮੇਰਾ ਆਪਰੇਟ ਕੀਤਾ ਅਤੇ ਹੁਣ ਮੈਂ ਨਾਰਮਲ ਹਾਂ, ਜਿੱਦਾਂ ਮਤਲਬ ਆਮ ਜ਼ਿੰਦਗੀ ਇੱਦਾਂ ਹੀ ਆ ਮੇਰੀ ਹੁਣ।
ਪ੍ਰੋਪਰ ਠੀਕ ਹੋ, ਸਾਰੀ ਡਾਈਟ ਜਿਸ ਤਰ੍ਹਾਂ ਪਹਿਲਾਂ ਲੈਂਦੇ ਸੀ ਉਸ ਤਰ੍ਹਾਂ?
ਹਾਂ, ਜਿੱਦਾਂ ਪਹਿਲਾਂ ਲੈਂਦਾ ਉੱਦਾਂ ਮੈਂ ਮੂੰਹ ਰਾਹੀਂ ਹੁਣ ਉੱਦਾਂ ਹੀ ਡਾਈਟ ਲੈਂਦਾ।
ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਜਿਹੜੀਆਂ ਸੀ ਪਹਿਲਾਂ ਆ ਰਹੀਆਂ ਸੀ ਤੁਹਾਨੂੰ?
ਪਹਿਲਾਂ ਥੋੜ੍ਹਾ ਜਿਹਾ ਮੈਨੂੰ ਕਮਜ਼ੋਰੀ ਹੋ ਗਈ ਸੀ, ਵਜ਼ਨ ਘੱਟ ਗਿਆ ਸੀ, ਸਰੀਰ ਦਾ ਥੋੜ੍ਹਾ ਜਿਹਾ ਚਮੜੀ ਦਾ ਵੀ ਫਰਕ ਪੈਂਦਾ।
ਅਤੇ ਬਾਕੀ ਤਾਂ ਮੈਨੂੰ ਤਾਂ ਜੇ ਪੈਪ 'ਚ ਆ ਤਾਂ ਉਹਦਾ ਪਤਾ ਲੱਗ ਹੀ ਜਾਂਦਾ ਵੀ ਰੋਟੀ ਖਾਣ ਲੱਗਿਆ ਤੰਗੀ ਆਉਂਦੀ।
ਬਿਲਕੁਲ।
ਹਾਂਜੀ।
ਕੰਮ ਕੀ ਕਰਦੇ ਹੋ ਤੁਸੀਂ? ਕੰਮ ਵਗੈਰਾ ਵੀ ਕਰ ਲੈਂਦੇ ਹੋ?
ਕੰਮ ਖੇਤੀਬਾੜੀ ਦਾ ਕਰੀਦਾ ਆਪਣਾ ਘਰ ਦਾ ਜੀ, ਹਾਂਜੀ।
ਤੇ ਕਿੰਨਾ ਕੁ ਅਮਨਦੀਪ ਹਸਪੀਟਲ ਦੇ ਨਾਲ ਐਕਸਪੀਰੀਅੰਸ ਜਿਹੜਾ ਹੈ ਕਿਵੇਂ ਦਾ ਰਿਹਾ ਤੇ ਕਿੰਨਾ ਕੁ ਇਸ ਹਸਪੀਟਲ ਦੇ ਪ੍ਰਤੀ ਵਿਸ਼ਵਾਸ ਜਿਹੜਾ ਹੈ ਹੋਰ ਬਣਿਆ?
ਨਹੀਂ, ਬਹੁਤ ਵਧੀਆ ਜੀ, ਡਾਕਟਰ ਦਾ ਸੁਭਾਅ ਬਹੁਤ ਚੰਗਾ ਵਾ। ਅੱਧਾ ਤਾਂ ਮਰੀਜ਼ ਨੂੰ ਵੈਸੇ ਠੀਕ ਕਰ ਦਿੰਦੇ ਆ ਜਦੋਂ ਮਤਲਬ ਅਗਲੇ ਨੂੰ ਦੱਸ ਹੀ ਦਿੰਦੇ ਆ ਵੀ ਠੀਕ ਹੋ ਜਾਏਗਾ ਤਾਂ ਇਲਾਜ ਹੈਗਾ। ਬਾਕੀ ਅਸੀਂ ਕਰਾਇਆ ਵਾ, ਹੁਣ ਸਾਨੂੰ ਪੂਰਾ ਵਿਸ਼ਵਾਸ ਆ ਵੀ ਇਹ ਇਲਾਜ ਹੈਗਾ ਵਾ। ਮੈਂ ਤਾਂ ਲੋਕਾਂ ਨੂੰ ਇਹ ਅਪੀਲ ਕਰਾਂਗਾ ਵੀ ਘਰ ਬਹਿਣ ਨਾਲੋਂ ਤਾਂ ਚੰਗੇ ਡਾਕਟਰ ਦੀ ਸਲਾਹ ਲੈ ਕੇ ਤਾਂ ਆਪਣਾ ਇਲਾਜ ਸ਼ੁਰੂ ਕਰਾ ਦੇਣਾ ਚਾਹੀਦਾ ਵਾ।
Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਅਮਨਦੀਪ ਹਸਪੀਟਲ ਦੇ ਵਿੱਚ ਇਹ ਦੋ ਸਫਲ ਕਹਾਣੀਆਂ ਇਲਾਜ ਦੀਆਂ ਤੁਹਾਨੂੰ ਦਿਖਾਈਆਂ ਨੇ ਕਿ ਕਿਸ ਤਰ੍ਹਾਂ ਸਰਜੀਕਲ ਔਨਕੋਲੋਜਿਸਟ ਡਾਕਟਰ ਸ਼ਸ਼ਾਂਕ ਮਹਾਜਨ ਦੀ ਦੇਖ ਰੇਖ ਦੇ ਅੰਡਰ ਉਹਨਾਂ ਨੇ ਇਹ ਟ੍ਰੀਟਮੈਂਟ ਜੋ ਹੈ ਕੀਤਾ ਹੈ ਤੇ ਕਿਸ ਤਰ੍ਹਾਂ ਕੈਂਸਰ ਪੇਸ਼ੈਂਟਸ ਜੋ ਨੇ ਉਹਨਾਂ ਨੂੰ ਇਸ ਬਿਮਾਰੀ ਤੋਂ ਮੁਕਤ ਕਰਵਾਇਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।